ਸਤਿ ਸ੍ਰੀ ਅਕਾਲ। ਆਪਾਂ ਪਹੁੰਚੇ ਸੀ ਟਰੈਕਟਰ ਮੰਡੀ ਮੋਗਾ ਜੀ। ਇੱਥੇ ਹੈਗਾ ਬਾਈ ਜੱਗਾ, ਬਾਈ ਦਾ ਪਿੰਡ ਹੈਗਾ ਸੇਖਵਾਂ। ਬਾਈ ਕੋਲੇ ਦੋ ਤਿੰਨ ਟਰੈਕਟਰ ਨੇ ਜੀ। ਕਿਹੜੇ ਕਿਹੜੇ ਟਰੈਕਟਰ ਨੇ, ਕੀ ਕੀ ਕੰਡੀਸ਼ਨ ਆ, ਚੈੱਕ ਕਰਾਉਣਾ। ਕੀ ਹਾਲ ਆ ਬਾਈ?
ਵਧੀਆ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਕਿਹੜੇ ਕਿਹੜੇ ਟਰੈਕਟਰ ਆ ਬਾਈ ਆਪਣੇ ਕੋਲੇ?
ਇੱਕ ਤਾਂ ਸਵਰਾਜ ਆ ਬਾਈ, ਇੱਕ ਫਾਰਮ 60 ਆ।
ਹਾਂ, ਅੱਛਾ, ਸਵਰਾਜ ਖੜਾ ਤੇ ਇੱਕ ਫਾਰਮ 60 ਖੜਾ ਨਾ।
ਹਾਂ, ਉਹ ਨਾਲ ਹੀ।
ਤੇ ਆ ਜਾਓ ਜੀ, ਕਰਾਇਓ ਚੈੱਕ, ਦਿਓ ਜਾਣਕਾਰੀ ਟਰੈਕਟਰਾਂ ਬਾਰੇ, ਕੀ ਕੀ ਕੰਡੀਸ਼ਨ ਹੈ ਇਹਨਾਂ ਦੀ।
ਤੇ ਜਿਹੜਾ ਆ ਫਾਰਮ ਆਪਣਾ ਆਇਆ swaraj855, ਇਹ 2003 ਮਾਡਲ ਆ, ਪੰਜਾਬ ਨੰਬਰ ਆ, ਰੰਗ ਪੇਂਟ ਦਾ ਸਾਰਾ ਓਰੀਜਨਲ ਆ।
swaraj855, ਹਾਂਜੀ, 2003 ਮਾਡਲ ਆ ਜੀ। ਠੀਕ ਹੈ ਜੀ, ਓਕੇ ਜੀ।
ਠੀਕ ਆ, ਕੱਲਾ ਆਹ ਏਅਰ ਕਲੀਨਰ ਹੈ, ਕੱਲੇ ਇਸੇ ਨੂੰ ਰੰਗ ਵੱਜਿਆ,
ਹਾਂ ਹਾਂ, ਲਓ ਜੀ, ਕੱਲੇ ਏਅਰ ਕਲੀਨਰ ਤੇ ਰੰਗ ਵੱਜਿਆ ਹੋਇਆ, ਬਾਕੀ ਸਾਰੇ ਦਾ ਸਾਰਾ ਟਰੈਕਟਰ ਓਰੀਜਨਲ ਆ ਜੀ।
ਬਾਕੀ ਸਾਰਾ ਓਰੀਜਨਲ ਆ ਵੀ।
ਬਾਡੀ ਲਾਈਨ ਦਾ ਟਰੈਕਟਰ ਕਿਵੇਂ?
ਉਹ ਕਈ ਬੰਦੇ ਕਮੈਂਟ ਲੱਗ ਗਏ ਨੇ ਕਹਿੰਦੇ ਵੀ ਏਅਰ ਕਲੀਨਰ ਤਾਂ ਰੰਗ ਆ,
ਹਾਂ ਹਾਂ, ਬਿਲਕੁਲ ਬਿਲਕੁਲ, ਕਰਦੇ ਆ ਜੀ, ਕਰਦੇ ਆ ਗੱਲ।
ਤੇ ਵੀ ਕੱਲਾ ਇਹੀ ਕੱਲਾ, ਹੋਰ ਬਾਕੀ ਸਾਰਾ ਬੰਦਾ ਕਿਤੋਂ ਵੀ ਚੈੱਕ ਕਰਕੇ ਲੈ ਜੇ।
ਠੀਕ ਹੈ ਜੀ,
ਠੀਕ ਆ, ਬਾਕੀ ਇੰਜਣ ਦੀ, ਗੇਅਰ ਦੀ ਫੁੱਲ ਗਾਰੰਟੀ ਆ।
ਠੀਕ ਹੈ ਜੀ,
ਤੇਲ, ਗੇਅਰ ਦਾ ਤੇਲ, ਇੰਜਣ ਦਾ ਤੇਲ ਸਭ ਬਦਲਿਆ ਹੋਇਆ ਵੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਠੀਕ ਆ, ਭੋਰਾ ਬਲੋ ਨਹੀਂ, ਭੋਰਾ ਆਵਾਜ਼ ਨਹੀਂ ਗੀ, ਕਿਸੇ ਪਾਸੋਂ ਟਰੈਕਟਰ ਗਲਿਆ ਨਹੀਂਗਾ, ਮਗਰਾਡਾਂ ਮਗਰੂਡਾਂ ਦਾ ਪੂਰਾ ਸਾਫ਼ ਆ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ,
ਠੀਕ ਆ, ਬਾਕੀ ਗੱਲ ਕਰੀਏ ਟਾਇਰਾਂ ਦੀ, ਟਾਇਰ ਮਗਰਲੇ ਹੈਗੇ 13 ਦੇ, 70 ਤੋਂ 75 ਪੈਸੇ ਟਾਇਰ ਲਾ ਲਓ, ਚਾਰੇ ਮੰਨ ਕੇ ਮੂਹਰੇ ਤਾਂ ਬਿਲਕੁਲ ਨਵੇਂ ਹੀ ਆ, ਜਾਜੀ ਟਾਇਰ ਪਾਏ ਵੀ ਆ।
ਠੀਕ ਹੈ ਜੀ, ਠੀਕ ਹੈ। ਮੂਹਰਲੇ ਟਾਇਰ ਨਵੇਂ ਆ ਜੀ ਤੇ ਮਗਰਲੇ 70 ਤੋਂ 75% ਪਏ ਨੇ, 13 ਦੇ ਟਾਇਰ ਨੇ ਮਗਰਲੇ, ਹਨਾ, 13 6 28।
ਹਾਂ, 13 ਦੇ। ਯਾਨੀ ਕਿ ਜਿਹੜੇ ਬਾਈ ਨੇ ਹੁਣ ਅੱਜ ਕੱਲ ਆਲੂਆਂ ਦੀ ਖੇਤੀ ਚੱਲਣੀ ਆ, ਪਟਾਈ ਵੀ ਚੱਲਣੀ ਹੈ, ਬਿਜਾਈ ਵੀ ਚੱਲਦੀ, ਉਹ 13 ਟਾਇਰ ਕਾਮਯਾਬ ਆ ਉੱਥੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਆਲੂਆਂ ਦੀ ਖਿਚਾਈ ਵਾਸਤੇ ਚੱਲਦੀ 13 ਦੇ ਟਾਇਰ ਆ ਜੀ।
ਹਾਂ ਹਾਂ,
ਹਾਂ, ਅੱਗੇ ਹੁੱਕ ਕਿਵੇਂ ਐਡਜਸਟੇਬਲ ਆ ਬਾਈ?
ਐਡਜਸਟੇਬਲ ਹੁੱਕ ਲੱਗੀ, ਰੀਜਨਲ ਹੁੱਕ ਆ ਟਰੈਕਟਰ ਦੀ ਨਾਲ ਦੀ।
ਐਡਜਸਟੇਬਲ ਹੁੱਕ ਆ ਜੀ। ਹਾਂਜੀ ਹਾਂਜੀ, ਦਿਖਾ ਦਿਓ ਮਾੜਾ ਜਿਹਾ ਉਹ ਵੀ।
ਠੀਕ ਆ, ਬਾਕੀ ਟਰੈਕਟਰ ਜਿੰਨਾ ਵੀ ਆ ਸਾਰਾ ਪੂਰਾ ਰੀਜਨਲ ਪਿਆ ਹੈ, ਸਾਰਾ ਫੁੱਲ ਗਾਰੰਟੀ ਵਾਲਾ ਹੈ, ਡੰਡਾ, ਫੱਟੀ, ਛਤਰੀ, ਬੰਪਰ, ਠੀਕ ਆ, ਸਾਰਾ ਕੁਝ ਨਾਲ ਆ।
ਠੀਕ ਠੀਕ ਆ, ਠੀਕ ਆ ਜੀ। ਲਓ ਜੀ, ਆਹ ਹੁੱਕ ਐਡਜਸਟੇਬਲ ਆ ਜੀ, ਕਰ ਸਕਦੇ ਹੋ ਚੈੱਕ, ਮਜ਼ਬੂਤ ਆ ਪੂਰੀ ਹੁੱਕ, ਓਰੀਜਨਲ ਹੁੱਕ ਨਾਲ ਦੀ, ਹਨਾ।
ਹਾਂ, ਰੀਜਨਲ ਹੁੱਕ ਲੱਗੀ ਵੀ ਆ ਟਰੈਕਟਰ ਦੀ ਨਾਲ ਦੀ।
ਪੰਜਾਬ ਨੰਬਰ ਆ ਮਿੱਤਰੋ। ਇਹ ਕਿਹੜਾ ਮਾਡਲ ਆ ਬਾਈ ਇਹ?
ਪੰਜਾਬ ਨੰਬਰ ਆ। ਇਹ 2003 ਮਾਡਲ ਆ।
2003 ਮਾਡਲ ਆ ਜੀ, ਠੀਕ ਆ।
ਹਾਂ,
ਤੇ ਕਾਪੀ ਕਿਹੜੀ ਆ ਬਾਈ ਇਹਦੀ?
ਇਹਦੀ ਕਾਪੀ ਹੈਗੀ ਆ ਪੇਜਾਂ ਵਾਲੀ।
ਪੇਜਾਂ ਵਾਲੀ।
ਹਾਂ,
ਕਿੰਨਵੇਂ ਐਮ ਆਰ, ਕਿੰਨਵੇਂ ਨਾਮ ਆ ਟਰੈਕਟਰ?
ਇਹ ਹੋ ਗਿਆ ਤੀਜੇ ਨਾਂ।
ਤੀਜੇ ਨਾਮ ਆ ਜੀ, ਠੀਕ ਆ।
ਬਾਕੀ ਇਹ ਪਹਿਲੇ ਨਾਂ ਤੋਂ ਦੂਜੇ ਨਾਂ ਹੋ ਜੇ, ਬਾਕੀ ਟਰੈਕਟਰਾਂ ਦਾ ਵੱਡਾ ਸਿਸਟਮ ਤਾਂ ਇਹੀ ਹੁੰਦਾ ਹੈ ਕਿ ਇਹਨਾਂ ਦੀ ਜਿਹੜੀ ਹੁੰਦੀ ਆ, ਕੀ ਕਹਿੰਦੇ ਹੁੰਦੇ ਆ ਉਹ ਐਚਪੀ ਵੀ ਲੋਨ ਵਗੈਰਾ, ਹਾਂ ਵੀ ਲੋਨ ਨਾ ਬੋਲਦਾ ਹੋਵੇ, ਉਹ ਜਦ ਦੂਜੇ ਨਾਲ ਤੀਜੇ ਨਾਲ ਹੋ ਜਾਂਦਾ ਫਾਇਦਾ ਫਾਇਦਾ ਉਹ ਚੀਜ਼ ਦਾ।
ਹਾਂ ਹਾਂ ਹਾਂ, ਐਚਪੀ ਨਾ ਬੋਲਦੀ ਹੋਵੇ। ਹਾਂ ਹਾਂ ਹਾਂ, ਬਿਲਕੁਲ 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 ਬਿਲਕੁਲ। ਕਿੰਨਾ ਮਾਡਲ ਆ ਬਾਈ ਇਹ ਤੇ ਕੀ ਰੇਟ ਆ ਬਾਈ ਇਹਦਾ?
ਇਹ 2003 ਮਾਡਲ ਆ ਬਾਈ ਇਹ। ਇਹ ਆਪਾਂ ਡਿਮਾਂਡ ਕਰਦੇ ਆ 1,75,000 ਰੁਪਈਆ।
ਲਓ ਜੀ, ਤਿੰਨ ਮਾਡਲ ਆ, 1,75,000 ਰੁਪਏ ਟਰੈਕਟਰ ਦਾ ਰੇਟ ਆ ਤੇ ਡਿਸਕਾਊਂਟ ਬਾਈ ਇਹਦੇ ਚ?
ਡਿਸਕਾਊਂਟ ਬਾਈ ਇਹਦੇ ਚ 30,000 ਰੁਪਈਆ ਸਿੱਧਾ ਹੀ ਲੈਸ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਉਂਦਾ ਨਾ, ਆਪਣੀ 30,000 ਰੁਪਈਆ ਡਿਸਕਾਊਂਟ ਆ।
ਲਓ ਜੀ, ਲਓ ਵੀ, ਜਿਹੜਾ ਵੀ ਮਿੱਤਰ ਵੀਡੀਓ ਸ਼ੇਅਰ ਕਰਕੇ ਜਾਂਦਾ, ਸਕਰੀਨਸ਼ਾਟ ਲੈ ਕੇ ਬਾਈ ਕੋਲੇ ਚਲਾ ਜਾਵੇ, ਬਾਈ ਇਹਦੇ ਚੋਂ 25 ਤੋਂ 30,000 ਰੁਪਏ ਡਿਸਕਾਊਂਟ ਕਰ ਦੇਣਗੇ।
ਹਾਂ ਹਾਂ, ਡਿਸਕਾਊਂਟ ਕਰ
ਠੀਕ ਆ, ਮੌਕੇ ਦੇ ਬਾਅਦ ਘੱਟ ਹੋ ਜਾਂਦੀ ਹੈ ਜੀ।
ਹੂੰ।
ਟਰੈਕਟਰ ਚਲਾ ਕੇ ਚੈੱਕ ਕਰਕੇ ਵਾਹ ਕਿਹੜਾ ਜਾ ਸਕਦੇ ਹੋ। 275 ਦੀ ਡਿਮਾਂਡ।
ਹਾਂ ਹਾਂ, ਉਹ 275, ਸੌਰੀ ਭੁਲੇਖਾ ਲੱਗਿਆ, ਉਹ ਉਦੋਂ ਪੰਗਾ।
ਠੀਕ ਹੈ, ਠੀਕ ਆ ਮਿੱਤਰੋ, 2003 ਮਾਡਲ ਆ ਜੀ ਇਹ, ਗਲਤੀ ਦੇ ਨਾਲ 1,75,000 ਬੋਲਿਆ ਗਿਆ, ਉਹਨੂੰ ਨੋਟ ਕਰ ਲਿਓ, 2,75,000 ਰੁਪਏ ਟਰੈਕਟਰ ਦਾ ਰੇਟ ਆ ਜੀ। ਬਾਕੀ ਤੁਹਾਨੂੰ ਟਰੈਕਟਰ ਦੇਖ ਕੇ, ਕੰਡੀਸ਼ਨ ਦੇਖ ਕੇ, ਮਾਡਲ ਦੇਖ ਕੇ ਆਪ ਹੀ ਪਤਾ ਲੱਗ ਜਾਣਾ ਵਾ। ਠੀਕ ਹੈ, ਤੇ ਅੱਗੇ ਕਿਹੜਾ ਖੜਾ ਬਾਈ ਆਪਣੇ ਕੋਲੇ?
ਅੱਗੇ ਆ ਗਿਆ ਫਾਰਮ 60।
ਲਓ ਜੀ, ਅੱਗੇ ਖੜਾ farmtrac60। Tractor ਦੀ ਕੰਡੀਸ਼ਨ ਇਹਦੀ ਵੀ ਚੰਗੀ ਪਈ ਆ, ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ, ਰੰਗ ਪੇਂਟ ਦਾ ਓਰੀਜਨਲ ਆ ਜੀ। ਦੱਸਿਓ ਬਾਈ ਇਹਦੇ ਬਾਰੇ।
ਇਹ ਟਰੈਕਟਰ ਥੋੜਾ ਟਿਪ ਟੌਪ ਹੋਇਆ ਵੀ ਹੈ ਰੰਗ ਦਾ।
ਠੀਕ ਆ ਜੀ।
ਠੀਕ ਆ, ਬਾਕੀ ਟਰੈਕਟਰ ਸਾਰਾ ਫੁੱਲ ਗਾਰੰਟੀ ਵਾਲਾ ਹੈ।
ਲਓ ਜੀ, ਟਿਪ ਟੌਪ ਰੰਗ ਹੋਇਆ, ਟਰੈਕਟਰ ਦੀ ਕੰਡੀਸ਼ਨ ਫੁੱਲ ਆ ਜੀ। ਕੰਡੀਸ਼ਨ ਬਹੁਤ ਚੰਗੀ ਪਈ ਆ ਟਰੈਕਟਰ ਦੀ, ਪਾਏ ਪੂਏ ਦਾਣ ਪੂਰੇ ਵਧੀਆ ਪਏ ਨੇ। ਡਬਲ ਕਲੱਚ ਆ ਬਾਈ ਇਹ?
ਡਬਲ ਕਲੱਚ ਆ।
ਡਬਲ ਕਲੱਚ ਆ ਜੀ।
ਇੰਜਣ ਦਾ, ਗੇਅਰ ਦਾ ਫੁੱਲ ਚੰਗਾ ਹੈ, ਭੋਰਾ ਆਵਾਜ਼ ਨਹੀਂ ਗੀ, ਭੋਰਾ ਬਲੋ ਨਹੀਂ ਗੀ।
ਠੀਕ ਆ ਜੀ।
ਠੀਕ ਆ, ਮਗਰਾਡਾ ਮਗਰੂਡਾ ਤੋਂ ਲੈ ਕੇ ਲਾਈਟਾਂ ਸ਼ਾਈਟਾਂ, ਇੰਡੀਕੇਟਰ ਸਾਰਾ ਕੁਝ ਚਾਲੂ ਆ ਟਰੈਕਟਰ ਦਾ, ਪੰਜੀ ਨਹੀਂ ਲੱਗਦੀ ਗੀ।
ਲਾਈਵ ਪੀਟੀਓ ਹੈ ਨਾ ਇਹ?
ਹਾਂ ਹਾਂ ਹਾਂ, ਨਹੀਂ ਨਹੀਂ, ਸਿੰਪਲ।
ਲਾਈਵ ਪੀਟੀਓ ਚੈੱਕ ਕਰਾ ਦਿਓ। ਪਾਵਰ ਸਟੀਅਰਿੰਗ ਆ ਬਾਈ ਇਹ? ਸਿੰਪਲ ਉਹ ਕਿਵੇਂ?
ਇਹਦਾ ਹੋਰ ਇੱਕ ਚੀਜ਼ ਦਾ ਵਾਧਾ ਹੈ, ਯਾਨੀ ਕਿ ਇਹ ਸਿੰਗਲ ਟਾਇਰ ਕੀਤਾ ਹੋਇਆ ਵੀ ਹੈ ਇਹ ਟਰੈਕਟਰ ਦੇ।
ਓਕੇ ਓਕੇ ਓਕੇ, ਠੀਕ ਆ। ਸਿੰਗਲ ਟਾਈ ਰਾਡ ਕਰੀ ਹੋਈ ਆ।
ਹਾਂ, ਮੁੜਦਾ ਰਲਾ ਇਹਦੇ ਨਾਲ।
ਠੀਕ ਆ ਠੀਕ ਆ ਠੀਕ ਆ ਠੀਕ ਆ। ਟਾਇਰ ਟੂਰ ਪੂਰਾ ਵਧੀਆ ਪਿਆ ਜੀ।
ਇਹਦਾ ਸਿੰਗਲ ਕੀਤਾ ਵੀ, ਥੱਲੋਂ ਦੀ ਕੀਤਾ ਹੋਇਆ ਵੀ ਆਮ। ਇਹਦੀ ਚਿੱਪ ਵਾਲੀ ਕਾਪੀ ਆ।
ਠੀਕ ਆ ਠੀਕ
ਹਾਂ, ਇਹ ਚਿੱਪ ਵਾਲੀ ਆ।
ਠੀਕ ਆ ਠੀਕ ਆ। ਇਹ ਮਾਡਲ ਕਿਹੜਾ ਬਾਈ ਇਹ?
ਇਹ 1999 ਮਾਡਲ ਆ।
1999 ਮਾਡਲ ਆ।
ਹਾਂ
ਇਹਦਾ ਰੇਟ ਹੈਗਾ ਜੀ 1,75,000 ਰੁਪਈਆ। ਜਿਹੜਾ ਦੂਜੇ ਦਾ ਬੋਲਿਆ ਗਿਆ ਸੀ ਉਹ ਰੇਟ ਇਹਦਾ ਵਾ ਜੀ 1,75,000 ਰੁਪਈਆ।
ਹਾਂ,
ਨੋਟ ਕਰ ਲਿਓ, ਡਿਸਕਾਊਂਟ ਇਹਦੇ ਚੋਂ ਵੀ ਹੋ ਜੂ। ਟਾਇਰਾਂ ਦੀ ਕੰਡੀਸ਼ਨ ਕੀ ਆ ਬਾਈ ਇਹਦੀ?
ਇਹਦੇ ਟਾਇਰ ਮਗਰਲੇ ਹੈਗੇ ਆ 60 ਤੋਂ 65 ਪੈਸੇ, ਤੇ ਮੂਹਰਲੇ ਵੀ ਮੰਨ ਕੇ ਚਲੋ ਕਿ ਅੱਧੇ ਅੱਧੇ ਤੋਂ ਜ਼ਿਆਦਾ ਹੈਗੇ ਆ।
ਠੀਕ ਆ ਜੀ। ਮੂਹਰਲੇ ਹੈਗੇ ਨੇ ਅੱਧਿਆਂ ਤੋਂ ਜ਼ਿਆਦਾ, ਮਗਰਲੇ 60 ਤੋਂ 65% ਪਏ ਨੇ ਜੀ ਟਾਇਰ। ਪਾਏ ਪੂਏ ਦਾਣ ਪੂਰੇ ਵਧੀਆ ਪਏ ਨੇ। ਹੁੱਕ ਬਾਈ ਇਹਦੀ ਕਿਵੇਂ, ਐਡਜਸਟੇਬਲ ਇਹਦੀ ਵੀ?
ਹਾਂ, ਐਡਜਸਟੇਬਲ ਹੁੱਕ ਆ ਬਾਈ।
ਲਓ ਜੀ, ਇਹਦੀ ਵੀ ਹੁੱਕ ਐਡਜਸਟੇਬਲ ਆ, ਕਰ ਸਕਦੇ ਹੋ ਚੈੱਕ ਤੁਸੀਂ।
ਹਾਂ, ਡੰਡਾ, ਫੱਟੀ, ਛਤਰੀ, ਬੰਪਰ ਸਾਰਾ ਕੁਝ ਓਕੇ ਆ ਟਰੈਕਟਰ ਦਾ।
ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਮਿਲੂਗਾ। ਇਹ ਕਿੰਨਵੇਂ ਨਾਮ ਆ ਬਾਈ ਇਹ?
ਇਹ ਟਰੈਕਟਰ ਮੇਰੇ ਹੈਗਾ ਬਈ ਦੂਜੇ ਤੀਜੇ ਨਾਲ ਵੀ।
ਦੂਜੇ ਨਾਮ ਆ।
ਹਾਂ, ਦੂਜੇ ਤੀਜੇ ਨਾਲ।
ਮਗਰਾੜ ਕਰਾ ਦਿਓ ਚੈੱਕ ਬਾਈ, ਇਹ ਤਾਂ ਰੈਮ ਰੂਮ ਸਾਰਿਆਂ ਤੇ ਮਰਵਾ ਦਿਓ ਨੇਗਾ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਲਾਂਭੇ ਵਾਲਾ ਕੋਈ ਕੰਮ ਨਹੀਂ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਚੱਲਿਆ ਕਿੰਨਾ ਕੁ ਬਾਈ ਇਹ?
ਯਾਰ 1999 ਮਾਡਲ ਆ ਵੀ, ਬਹੁਤ ਚੱਲੀ ਜਾਂਦਾ ਹੁਣ ਹਨਾ।
99 ਦਾ, ਹਾਂ ਆਹ ਉੱਪਰ ਮਾਡਲ ਦੇ ਹਿਸਾਬ।
ਬਾਕੀ ਗਾਰੰਟੀ ਦਾ ਟਰੈਕਟਰ ਹੈ, ਜਿੰਨਾ ਮਰਜ਼ੀ ਕੋਈ ਵਾਹ ਕੇ ਚੈੱਕ ਕਰਕੇ ਲਿਜਾ ਸਕਦਾ ਏ, ਜਿਹੜਾ ਮਰਜ਼ੀ ਸੰਦ ਪਾ ਲਵੇ, ਡਬਲ ਕਲੱਚ ਆ।
ਹਾਂ ਬਿਲਕੁਲ ਬਿਲਕੁਲ। ਠੀਕ ਹੈ ਠੀਕ ਹੈ। ਤੇ ਇਹਦੇ ਚੋਂ ਕਿੰਨਾ ਡਿਸਕਾਊਂਟ ਆਊਗਾ ਬਾਈ ਜੀ?
ਹਾਂ, ਇਹ ਤਾਂ 15,000 ਰੁਪਏ ਡਿਸਕਾਊਂਟ ਕਰ ਦਾਂਗੇ।
ਲਓ ਜੀ, 30,000 ਦੂਜੇ ਚੋਂ ਤੇ 15,000 ਇਹਦੇ ਚੋਂ ਹੋ ਜਾਣਾ ਤੁਹਾਨੂੰ।
ਹਾਂ,
ਕੁੱਲ ਮਿਲਾ ਕੇ 45-50,000 ਰੁਪਇਆ ਤੁਹਾਨੂੰ ਦੋਨਾਂ ਟਰੈਕਟਰ ਚੋਂ ਡਿਸਕਾਊਂਟ ਹੀ ਮਿਲ ਜਾਣਾ ਵਾ।
ਤੇ ਬਾਕੀ ਹੋਰ ਵੀ ਆ, ਜੇ ਕਿਸੇ ਬਾਈ ਨੇ ਟਰੈਕਟਰ ਵਿੱਚ ਕਟਾਉਣਾ ਹੋਵੇ ਤਾਂ ਲੱਖ ਰੁਪਏ ਦੀ ਰੇਂਜ ਦਾ ਟਰੈਕਟਰ ਵਿੱਚ ਕਰਨਾ, ਕੋਈ ਵੀ ਕੱਟ ਲਾਂਗੇ, ਜਿਹੜਾ ਮਰਜ਼ੀ ਹੋਵੇ।
ਠੀਕ। ਜੇ ਕਿਸੇ ਨੇ ਟਰੈਕਟਰ ਵਿੱਚ ਕਟਾਉਣਾ ਹੋਰ ਟਰੈਕਟਰ ਹੈਗਾ ਲੱਖ ਰੁਪਈਏ ਦੀ ਰੇਂਜ ਵਾਲਾ, ਉਹ ਵੀ ਬਾਈ ਜੀ ਵਿੱਚ ਕੱਟ ਕੇ ਉਸ ਹਿਸਾਬ ਨਾਲ ਐਡਜਸਟੇਬਲ ਕਰ ਲੈਣਗੇ ਕੰਮ। ਤੇ ਬਾਈ ਜੀ ਮੋਬਾਈਲ ਨੰਬਰ ਬੋਲਿਓ ਆਪਣਾ।
ਆਪਣਾ ਨੂੰ ਆਣਾ 95921 13913।
95921 13913, 95921 13913। ਬਾਕੀ ਥੰਬਨੇਲ ਦੇ ਵਿੱਚ ਵੀ ਬਾਈ ਜੀ ਦਾ ਨੰਬਰ ਬੋਲ ਦਾਂਗੇ। ਪਿੰਡ ਸੇਖਵਾਂ, ਨਾਮ ਜੱਗਾ ਬਾਈ ਦਾ।
ਹਾਂਜੀ।
ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।